ਜੋ ਵੀ ਤੁਹਾਡੀਆਂ ਮੁਸ਼ਕਲਾਂ ਲੱਗਦੀਆਂ ਨੇ ਖੇਤੀਬਾੜੀ ਸੰਬੰਧੀ ਤੇ ਹੋਰ ਜਿਹੜੇ ਪਿਛਲੇ ਸਮੇਂ ਦੇ ਵਿੱਚ ਕੋਈ ਪੁਰਾਣੇ ਮੁੱਦੇ ਸੀ, ਉਸ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਤੇ ਮੈਨੂੰ ਯਕੀਨ ਹੈ ਵੀ ਜੋ ਵੀ ਤੁਹਾਡੇ ਵਿਚਾਰ ਸੀ, ਉਹ ਬੜੇ ਸੰਜੀਦਗੀ ਦੇ ਤਰੀਕੇ ਨਾਲ ਸਾਡੇ ਅੱਗੇ ਰੱਖੇ ਗਏ। ਸਾਡੇ ਚੀਫ ਐਗਰੀਕਲਚਰ ਅਫਸਰ ਸਾਹਿਬ ਸੀ, ਪੁਲਿਸ ਮਹਿਕਮੇ ਦੇ ਸੀ, DR ਸਾਹਿਬ ਸੀ, ਸਾਰਿਆਂ ਨੇ ਜਿਹੜੀਆਂ ਵੀ ਤੁਹਾਡੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਨ ਦੇ ਲਈ ਸਾਡੀ ਪੂਰੀ ਕੋਸ਼ਿਸ਼ ਹੈ ਤੇ ਯਕੀਨ ਦਿਵਾਉਂਦੇ ਹਾਂ ਵੀ ਅਸੀਂ ਇੱਕ ਦੂਜੇ ਦੇ ਨਾਲ ਰਲ ਕੇ ਜੋ ਵੀ ਸਾਰੀ ਮੁਸ਼ਕਲਾਂ ਦਾ ਹੱਲ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਔਕੜ ਕਿਸੇ ਨੂੰ ਨਹੀਂ ਆਉਣ ਦਿੱਤੀ ਜਾਏਗੀ। ਇਹਨਾਂ ਸ਼ਬਦਾਂ ਦੇ ਨਾਲ ਹੀ ਸਭ ਦਾ ਧੰਨਵਾਦ ਕਰਦਾ ਹਾਂ। ਜੈ ਹਿੰਦ। ਇਹ ਜਿਹੜੀ ਲਿਸਟ ਹੈਗੀ ਹੈ, ਸਾਡੇ ਜਿਹੜੇ ਅਫਸਰ ਸਾਹਿਬਾਨ ਪਿੰਡਾਂ ਦੇ ਵਿੱਚ ਤੈਨਾਤ ਨੇ, ਕਿਉਂਕਿ ਤੁਹਾਡੀ ਜਿਹੜੀ ਮੁਸ਼ਕਲਾਂ ਹੁੰਦੀਆਂ ਕਈ ਵਾਰ ਸਾਡੇ ਤੱਕ ਨਹੀਂ ਪਹੁੰਚ ਸਕਦੀਆਂ, ਦੂਰ ਪਿੰਡਾਂ ਤੋਂ ਹੁੰਦੇ ਆ, ਤੇ ਜਿਹੜੇ ਜਿਹੜੇ ਅਫਸਰ ਪਿੰਡਾਂ 'ਚ ਅਪੁਆਇੰਟ ਹੋਏ ਨੇ, ਉਹਨਾਂ ਦਾ ਤੁਹਾਨੂੰ ਫੋਨ ਨੰਬਰ ਤੇ ਨਾਂ ਦਿੱਤਾ ਗਿਆ ਹੈ। ਤੁਸੀਂ ਜੋ ਵੀ ਲੱਗਦਾ ਹੈ ਵੀ ਸਾਨੂੰ ਪਰਾਲੀ ਸਾਂਭਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕੋਈ ਤੁਹਾਨੂੰ ਖੇਤੀਬਾੜੀ ਵਿੱਚ ਪ੍ਰੋਬਲਮ ਆਉਂਦੀ ਹੈ, ਕਿਸੇ ਰਾਏ ਲੈਣੀ ਹੈ ਕਿਸੇ ਤਰ੍ਹਾਂ ਦੀ, ਤੁਸੀਂ ਲੈ ਸਕਦੇ ਹੋ ਇਹਨਾਂ ਨਾਲ। ਤੇ ਇਹ ਜਿਹੜੀ ਲਿਸਟਾਂ ਹੈਗੀਆਂ ਅਸੀਂ ਤੁਹਾਡੇ ਉਹਦੇ ਦਿੱਤੀਆਂ ਨੇ ਤੇ ਬਾਕੀ ਅਸੀਂ ਹਾਜ਼ਰ ਹਾਂ ਹਰ ਵੇਲੇ ਤੁਹਾਡੇ ਲਈ। Thank you.